ਗਦਰਬਾ ਹਲਕੇ ਦੇ ਕੋਈ ਨਹੀਂ ਕਰਨੇ ਤੋਂ ਆਏ ਸ਼੍ਰੋਮਣੀ ਕਾਲੀ ਦੰਦ ਦੇ ਵਰਕਰ ਸਭਾਂ ਦੇ ਲੀਡਰਸ਼ਿਪ ਪਤੀਅਸ ਕਰਦਾ ਵਾਈ ਰੂਜੀ ਕਾਲ ਸਾਹਿਬ ਵਾਈ ਰੂਜੀ ਜੀ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹਾਂ ਤੁਸੀਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਭੇ ਜੰਗ ਬੜੀ ਹਿੰਮਤ ਨਾਲ ਲੜੋ ਥੋੜੇ ਜੇ ਸਮੇਂ ਵਿੱਚ ਡਟ ਕੇ ਲੜੀ ਤੇ ਮੈਂ ਕਹਿੰਦਾ ਦੋ ਤਿੰਨ ਕਈ ਜਗ੍ਹਾ ਤੇ ਤੇ ਉਹਨੇ ਧੱਕੇ ਨਾਲ ਆਪਣਾ ਰਿਆ ਮੱਲਨ ਵਾਲੀ ਸੀਟ ਤਾਂ ਆਪਣੀ ਜ਼ਿਲ੍ਹਾ ਪ੍ਰੇਸ਼ਦ ਦੀ ਪੱਕੀ ਜਿੱਤਰੇ ਸੀ ਉਹਨਾਂ ਨੇ ਧੱਕਾ ਕੀਤਾ ਕੋਈ ਗੱਲ ਨਹੀਂ ਹੁਣ ਤੱਕ ਕਿੰਨਾ ਟਾਈਮ ਰਹਿ ਗਿਆ ਨਵਾਂ ਸਾਤ ਚੜ ਗਿਆ ਹੁਣ ਕਈ ਲੋਕ ਸੋਚਦੇ ਆ ਕੀ ਆ ਜਿਹੜੀ ਤਾਕਤ ਐ ਪੂਰੀ ਜ਼ਿੰਦਗੀ ਮੇਰੇ ਕੋਲੇ ਰਹਿਣੀ ਐ ਹੈਡ ਸ਼ਾਟ ਲੀ ਲੈ ਆ ਉਹ ਮਨ ਆਪਣੀ ਰਹਿੰਦੀ ਹੈ ਜਿਹਨੂੰ ਪਰਮਾਤਮਾ ਚਾਹੁੰਦਾ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ ਜਿਵੇਂ ਇਹਨਾਂ ਨੇ ਗੰਦ ਮਚਾਤਾ ਜਿਵੇਂ ਝਾੜੂ ਵਾਲੇ ਨੇ ਲੁੱਟਣਾ ਸ਼ੁਰੂ ਕਰ ਦਿੱਤਾ ਜੇ ਪੰਜਾਬ ਦੇ ਲੋਕ ਇਕੱਠੇ ਨਾ ਹੋਏ ਆਪਣੀ ਖੇਤਰੀ ਪਾਰਟੀ ਦੇ ਮਗਰ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਜਾਵੇ ਉਹਨਾਂ ਦਾ ਕੋਈ ਵਿਗੜਨਾ ਨਹੀਂ ਉਹਨੂੰ ਕੀ ਫਰਕ ਪੈਂਦਾ ਹੈ ਥੂੜ ਕੇ ਪੈਕ ਕਰਕੇ ਕਿਤੇ ਹੋਰ ਸ਼ੂਪੇ ਚਲੇ ਜਾਣਗੇ ਪਤਾਈ ਇੱਥੇ ਆਓ ਕਿਦੜਾ ਹਲਕਾ ਏ ਕੋ ਹਲਕਾ ਜੀਨੇ ਜੇ ਮੈਂ ਕਹਿ ਸਕਦਾ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਬਾਪੂ ਬਾਦਲ ਨੇ ਕਰਾਈ ਹੈ ਤੇ ਉਹਨੂੰ ਤਾਕਤ ਕਿਦੜੇ ਤੁਸੀਂ ਦਿੱਤੀ ਹੈ ਕਰਾਉਣ ਵਾਸਤੇ ਤਾਕਤ ਕਿਹੜੀ ਦਿੱਤੀ ਬੋਲੇ ਹਾਲਿਲੇ ਸਾਡਾ ਤੁਹਾਡੇ ਨਾਲ ਕੋਈ ਸਿਆਸੀ ਸੰਬੰਧ ਨਹੀਂ ਇੱਕ ਪਰਿਵਾਰ ਦਾ ਨੰਬਰ ਤੁਸੀਂ ਸਾਡੇ ਬਜ਼ੁਰਗੋਂ ਭਰਾਵੋਂ ਭੈਣਾਂੋਂ ਮਾਤਾਵੋਂ ਅਰشتہ ਹੋਰ ਕਿਤੇ ਨਹੀਂ ਹੋ ਸਕਦਾ ਜਾਇਜ਼ਾ ਰਿਸ਼ਤਾ ਇੱਥੇ ਹੈ ਵੱਡੇ ਬਾਦਲ ਸਾਹਿਬ ਆਵੇਂ ਪੰਜਾਬ ਦੇ ਕਿਤੇ ਵੀ ਕੋਨੇ ਜਾਂਦੇ ਸੀ ਉਹਨਾਂ ਦਾ ਆਪਣੇ ਸੀ ਪਰ ਜਦੋਂ ਆਪਣੇ ਘਰੇ ਆਉਂਦੇ ਨਾ ਹੋਰ ਹੀ ਕਿਸੇ ਤੋਂ ਸਕੂਨ ਜਾਂਦਾ ਜੀ ਜਿਹਾ ਲੱਗਦਾ ਹੈ ਕਿ ਆਪਣੇ ਵਿੱਚ ਬੈਠੇ ਆ ਸੋ ਤੁਸੀਂ ਇੱਕ ਗੱਲ ਵਅਮ ਕੱਢ ਦਿਓ ਆਪਣੇ ਇਥੇ ਉਹਨਾਂ ਜਮਵਾਰੀ ਸੁਪੀਤ ਸਿੰਘ ਬਾਦਲ ਦੀਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ ਮੈਂ ਹੌਲੀ ਹੌਲੀ ਕੰਪਨੀ ਖੜਦਾ ਹੁੰਦਾ ਮੈਂ ਬਿਮਾਰੀ ਦਾ ਪੱਕਾ ਪਰੇਸ਼ਾਨੀ ਇੱਕ ਮਿੰਟ ਚ ਹੀ ਕਰ ਦਿੰਦਾ ਮੈਂ ਜਲਾਲਾਬਾਦ ਹਲਕੇ ਚ ਮੈਨੂੰ ਭੇਜਤਾ ਮੈਂ ਜ਼ਿੰਦਗੀ ਚ ਨਹੀਂ ਜਲਾਲਾਬਾਦ ਗਿਆ ਸਹੀ ਮਿਹਨਤ ਨਹੀਂ ਗਿਆ ਸੀ ਵੱਡੇ ਪਾਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ ਮੈਂ ਉੱਥੇ ਗਿਆ ਬਾਰਡਰ ਤੇ ਜਮਾ ਤੇ ਉੱਥੇ ਕੁਝ ਵੀ ਨਹੀਂ ਸੀ ना सड़क ना कोई गली ना कोई स्कूल ना कोई हस्ता ना कोई वाटर जाके देखा कि लोग कि नर्च रह रहे इन साल तुम अज जाके देखो थे। की है। मैं पहले दिन ही क्योंकि तो मैं ना ਇੱਕ ਇੱਕ ਛੋਟਾ ਕੰਮ ਮੇਰੇ ਆਦਤ ਹੀ ਹੈ ਮੈਂ ਜੋ ਕੰਮ ਕਰਦਾ ਬਿਲੀ ਪੂਰੀ ਕਰਨੀ ਹੈ ਨਾ ਦੱਸੋ ਕਿੰਨੇ ਥਰਮਲ ਪਲਾਂਟ ਬਣਾਉਣੇ ਆ ਇਕੱਠੇ ਬਣਾ ਦੋ ਸਾਰੇ ਹੁਣ ਉਵੇਂ ਹੀ ਜਨਾਲਾਬਾਦ ਕੀਤਾ ਮੈਂ ਬੁਲਾਇਆ ਵਾਟਰ ਸਪਲਾਈ ਵਾਲਾ ਮੈਂ ਕਿਹਾ ਜੀ ਕਿੰਨੇ ਪਿੰਡ ਹੈ ਕਹਿੰਦੇ 180 ਆ 85 ਵਾਟਰ ਵਰਕਸ ਕਿੰਨੇ ਚਾਹੀਦੇ ਆ ਕਹਿੰਦੇ 150 ਮੈਂ ਕਿਹਾ 150 ਬਣਾਉਣੇ ਸ਼ੁਰੂ ਕਰਾਪ ਲਓ ਪੈਸੇ ਫਿਰ ਮੈਂ ਕਿਹਾ ਸਰਕਾ ਕਿੰਨੇ ਕਿਲੋਮੀਟਰ ਹੈ ਉਹਨੇ ਪੜੀ 8 900 ਕਿਲੋਮੀਟਰ ਦੀ ਸਾਰੀ ਲਿੰਕ ਲੁਗ ਬਣਾ ਕੇ ਦੱਸਿਆ ਮੈਂ ਕਿਹਾ ਚੱਕੋ ਪੈਸੇ ਬਣਾ ਦਿਓ ਸਾਰੀਆਂ ਤੁਸੀਂ ਦੇਖ ਲਓ ਮੈਂ ਕਿ ਕਿੰਨੇ ਪਿੰਡਾਂ ਚ ਕੋ ਗਲੀ ਨਾਲੀ ਇਹ ਨਹੀਂ ਸੀ ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਐ ਸਾਰਿਆਂ ਦੀਆਂ ਗਲੀਆਂ ਨਾਲੀਆਂ ਖੱਪੜ ਕੌਣ ਸਾਰੀ ਸੀਮੰਟ ਦੀਆਂ ਆਰਡਰ 7-800 ਕਰੋੜ ਦਾ ਬਜਟ ਸੀ ਮੈਂ ਕਿਹਾ ਚੱਕੋ ਤੇ ਬਣਾ ਦਿਓ ਅਸੀਂ ਦੋ ਸਾਲਾਂ ਚ ਕਿਤੇ ਪਿੰਡ ਚਲੇ ਜਾਓ ਐ ਲੱਗਦਾ ਸ਼ਹਿਰ ਹੈ ਜਿਹਨੇ ਉਹਨੇ ਦੇਖਿਆ ਹੀ ਨਹੀਂ ਸਿੱਕਦੇ ਭਾਗਾਈ ਉਹਦਾ ਹਾਂ ਉਹ ਵੀ ਲੰਬੀ ਮੈਂ ਜਦ ਤੁਹਾਨੂੰ ਪਹਿਲੀ ਵੀ ਗੱਲ ਦੱਸੀ ਸੀ ਮੈਂ ਕਿਤੇ ਲੰਗ ਦਾ ਟੋਪ ਤਾਂ ਮੈਂ ਵੱਡੇ ਬਾਲਸਾ ਨੂੰ ਮਿਲਣਾ ਸੀ ਉਹ ਲੰਬੀ ਸੰਗਤ ਦਰਸ਼ਨ ਕਰ ਜਾਂਦੇ ਸੀ ਮੈਂ ਉਹ ਤੇ ਪਿੰਡਾਂ ਚ ਗਿਆ ਤੇ ਨਾਲ ਬੈਠਾ ਉਹਨਾਂ ਦੇ ਤੇ ਸੰਗਤ ਦਰਸ਼ਨ ਨਾਲ ਜਿਵੇਂ ਸਰਪੰਚ ਖੜਾ ਹੋ ਜਾਂਦਾ ਬਾਲਸਾ ਮੈਂ ਕੀ ਚਾਹੀਦਾ ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਮੈਂ ਕਿਹਾ ਯਾਰ ਜਦੋਂ ਇੱਡਾ ਸੀ ਉਦੋਂ ਵੀ ਖੜਵੰਜੇ ਮੰਨਦੇ ਸੀ ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਨਹੀਂ ਬਣੇ ਆਪਣੇ ਪੰਜਾਬ ਗਲੀਆਂ ਹੀ ਨਹੀਂ ਬਣੀਆਂ ਖਾ ਪਰ ਖੜਵੰਜੇ ਖੜਵੰਜੇ ਮੈਂ ਕਿਹਾ ਜੀ ਆ ਸੇਵਾ ਮੈਂ ਖੜਾ ਹੋ ਗਿਆ ਮੈਂ ਰੋਕ ਲਿਆ ਸਨ ਮੈਂ ਕਿਹਾ ਜੀ ਆ ਸੇਵਾ ਮੈਨੂੰ ਦੇ ਦਿਓ ਬਾਲ ਸਾਹਿਬ ਨੇ ਕੀ ਮੈਂ ਕਿਹਾ ਜੀ 나 ਤੁਹ ਤੋਂ ਪੁੱਛਾਂ ਮੈਂ ਆਪਣੀ ਮਹਿਕਮੇ ਜੋ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ 100% ਜਿੰਨੀਆਂ ਗਲੀਆਂ ਨਾਲੀਆਂ ਸੀਵਰੇਜ ਸਿਸਟਮ ਛੱਪੜ ਸਾਰੇ ਮੈਂ ਸੀਮਿੰਟ ਦੇ ਬਣਾ ਕੇ ਤੇ ਉੱਤੇ ਸਟੇਡੀਅਮ ਜੋ ਇਕੱਠਾ ਪੈਕੇਜ ਉਹ ਕਹਿੰਦਾ ਕੱਟਾ ਦੇ ਤੋ ਹੋਣਾ ਨਹੀਂ ਮੈਂ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ ਵੀ ਦੇਖੋ ਇੱਕ ਵਾੜੇ ਤੋਂ ਮਤਲਬ ਇੱਕ ਸਾਲ ਤੁਸੀਂ ਸਾਰਾ ਬਣਾਤਾ ਹੁਣ ਥੋੜੀ ਵਾਰੀ ਆ ਪਹਿਲੇ ਦਿਨ ਜਿਆਦਾ ਟਾਈਮ ਨਹੀਂ ਲਾਉਣਾ ਆਪਾਂ ਪਹਿਲੇ ਹੀ ਮਹੀਨੇ ਭਾਵੇਂ 1000 ਕਰੋ ਲੱਗੇ ਭਾਵੇਂ 2000 ਲੱਗੇ ਭਾਵੇਂ 3000 ਕਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ ਦਿਲ ਦੀ ਕਮੀ ਹੁੰਦੀ ਹੈ ਨੀਅਤ ਦੀ ਕਮੀ ਹੁੰਦੀ ਹੈ ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਨਰੂਮ ਚ ਕੱਢੀ ਹੁੰਦੀ ਨਾ ਉਹੇ ਕੱਢਾਂਗੇ ਬੋਲੇ ਹਾਂ ਹਾਂ ਆ ਕੋਈ ਆਸਾਨ ਨਹੀਂ ਹੈ ਮੈਨੂੰ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ ਚ ਬਾਪੂ ਬਾਦਲ ਨੇ ਜਨਮ ਲੇਤਾ ਹੈ ਅਸੀਂ ਸਿਆਸੀ ਜਨਮ ਤਾਂ ਇੱਥੇ ਹੋਣਾ ਆਪਣਾ ਫਰਜ਼ ਬੰਦਾ ਹੈ ਉਸ ਘਰ ਨੂੰ ਸਜਾਉਣਾ ਐਸ ਕਰਕੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਣੀ ਉਹਨਾਂ ਨੇ ਪੁਲਾ ਉੱਤੇ ਟਪਾਈ ਸੀ ਆਪਾਂ ਕਿੱਥੋਂ ਦੀ ਪਾਣੀ ਪੋਣਾ ਹੁੰਦਾ ਸੀ ਬਾਪੂ ਨੇ ਤਾਂ ਪੇੜੋਂ ਪੁਲਾ ਉੱਤੇ ਟਪਾਈ ਸੀ ਉਹ ਗਿੱਦੜ ਦੇ ਹਲਕੇ ਦੀ ਘਾਵਤ ਸੀ ਭਜਾਣੇ ਨੌਜਵਾਨਾਂ ਨੂੰ ਤਾਂ ਪਤਾ ਨਹੀਂ ਉਹ ਜਿਹੜੇ ਪੁਰਾਣੇ ਕਹਿੰਦੇ ਹੁੰਦੇ ਸੀ ਪੁਲਾ ਉੰ ਤੋਂ ਪਾਣੀ ਟਪਾਇਆ ਹੈ ਟਪਕ ਜਾਂਦਾ ਜੇ ਮਾਲਵਾ ਲਹਿਰ ਨਾਲ ਨਿਕਲ ਜਾਂਦਾ ਜੀ ਓਏ ਮੈਂ ਤਾਂ ਨਿਕਲ ਦੱਸਾਂ ਆ ਤਾਂ ਨਿਕਲੀ ਨਹੀਂ ਸੀ ਆ ਤਾਂ ਰੋਜ਼ ਹੀ ਨਹੀਂ ਪੱਤ ਰੱਖ ਜਾਂਦਾ ਅੱਜ ਤੱਕ ਢੱਕਾ ਨਹੀਂ ਤੋੜਿਆ ਦੱਕਾ ਨਹੀਂ ਤੋੜਿਆ ਇਹ ਤਾਂ ਘਟਿਆ ਇਨਸਾਨ ਇਹ ਤਾਂ ਮਾੜਾ ਬੰਦਾ ਤੇ ਜਿਵੇਂ ਇਹਨਾਂ ਨੇ ਰਾਜ ਕੀਤਾ ਨਾ ਇੱਕ ਦੀ ਅੱਪਾ ਤਾਂ ਇਹ ਤਾਂ ਤਾਨੇ ਕਿੱਪ ਖੜੇ ਬੱਚੇ ਬੈਠੇ ਆ ਆ ਤਾਂ ਲੁਟੇਰੇ ਦਿੱਲੀੋਂ ਅੱਜ ਵੀ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਐ ਜੀ ਲੁੱਟਣ ਵਾਸਤੇ ਉਹ ਵੀ ਦੋ ਹੱਥ ਚੰਮੜ ਪਏ ਆ ਜਾਂ ਹੁਣ ਤਾਂ ਹੋਰ ਵੀ ਪੈ ਗਏ ਆ ਲਖੀਰੇ ਸਾਲ ਉਹ ਤਾਂ ਸਿੱਧੇ ਹੀ ਕੰਮ ਪੈ ਗਿਆ ਜਿੱਥੇ ਆਉਂਦੇ ਆ ਫੜ ਕੇ ਉਹ ਅਫਸਰਾਂ ਨੂੰ ਸਾਰੇ ਸਿੱਧੇ ਹੀ ਪੈਸਾ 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 ਕਰੀ ਜਾਂਦੇ ਪਰ ਭੱਜਣ ਨਹੀਂ ਦੇਵਾਂਗੇ ਇਹਨੂੰ ਕਿ ਕਿਧਰ ਲੈ ਹੋਣੇ ਜੀ ਕਿੰਨਾ ਦਿਨ ਦਾ ਹੱਤਾ ਪਹਿਲਾਂ ਵਾਲੇ ਖਾਤੇ ਵੇਖ ਲਓ ਜੀ ਇੱਕ ਹਫਤੇ ਵਾਲੀ ਇੱਕ ਹਫਤਾ ਬਣੇ ਤੋਂ ਪਹਿਲਾਂ ਦੇ ਖਾਤੇ ਵੇਖ ਲਓ ਪੰਚੀ ਨਹੀਂ ਹੋਣੀ ਸੌਖੀ ਆ ਫੜਨੇ ਇਹਨਾਂ ਤਾਂ ਸਾਰੇ ਸੋਤੀ ਵੀ ਸਾਰੇ ਪੈਸੇ ਕਿਸੇ ਬਸਰ ਨਹੀਂ ਇੱਕ ਗੱਲ ਹੋ ਰੇ ਯਾਰ ਹੁਣ ਕਿੱਤੇ ਡੇਲੇ ਮਨਮਨਾਲੋ ਆਪਾਂ ਇਸ ਪਾਰਟੀ ਦੀ ਸਰਕਾਰ ਤੋਂ ਦਵਾਨੀ ਨਹੀਂ ਲੈਣੀ ਠੀਕ ਹੈ ਜੀ ਆਪਾਂ ਆਪਣੇ ਰਾਜ ਵਿੱਚ ਲਿਆ ਕੇ ਆਪਾਂ ਆਪਣਾ ਕਰਾਂਗੇ ਇਹਨਾਂ ਇਹਨਾਂ ਦੇ ਮਗਲ ਲੱਗਣਾ ਹੈ ਪਹਿਲੀ ਗੱਲ ਪਹਿਲੀ ਗੱਲ ਤਾਂ ਦੇਣਾ ਨਹੀਂ ਕੁਛ ਉਹਨਾਂ ਨੇ ਐਵੇਂ ਆਸ ਲੈ ਕੇ ਪਰਚਾ ਹੀ ਲੈ ਕੇ ਘਰੇ ਚਲੇ ਜਾਈਏ ਇਹਨਾਂ ਦੇ ਕਿ ਆਹ ਦੇ ਦੀ ਉਹ ਦੇ ਦਿਓ ਇਹਨਾਂ ਨੂੰ ਦਿੱਤਾ ਕੁਛ ਨਹੀਂ ਨਹੀਂ ਦੇਣਾ ਵੀ ਨਹੀਂ ਦੇਣਾ ਵੀ ਨਹੀਂ ਕਹੇ ਆ ਗਿਆ ਹੁਣ ਕੀ ਦਿਨਾਂ ਜੀ ਬੰਨਾਂ ਕੀ ਕੰਮ ਹੁਣ ਤਾਂ ਬਸ ਹੁਣ ਆ ਜਿਹੜਾ ਸਾਲ ਹੈ ਦੇਖੋ ਮੈਂ ਤਾਂ ਆਪਣੇ ਕੱਪੜੇ-ਕੂੜੇ ਕਾਰ ਚ ਰੱਖ ਲੇ ਮੈਂ ਤਾਂ ਇੱਕ ਬਾਡੇ ਤੋਂ ਚੱਲ ਪਿਆ ਪੂਰੇ ਪੰਜਾਬ 'ਚ ਦੇਖੋ ਜੇ ਆਪਾਂ ਸਰਕਾਰ ਲੈ ਕੇ ਆਉਣੀ ਹੈ ਮਾਹੌਲ ਵਧੀਆ ਬਣ ਗਿਆ ਆ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀ ਇਲੈਕਸ਼ਨ ਮੈਂ ਤੁਹਾਨੂੰ ਕੋਣ ਨੂੰ ਸ਼ਾਇਦ ਸਾਰੇ ਪੰਜਾਬ ਦਾ ਵੇਰਵਾ ਸ਼ੈ ਨਾ ਪਤਾ ਹੋਵੇ ਤਕਰੀਬਨ 2500 ਬਲਕ ਸੰਧੀਆਂ ਪੂਰੇ ਪੰਜਾਬ ਜਿਹੜੀਆਂ ਲੜੀਆਂ ਸਾਰਾ ਮਲਾਮ ਲੋਕੇ ਸਾਰੀ 2500 ਆਮ ਆਦਮੀ ਪਾਰਟੀ ਨੇ ਤੇ 2500 ਤੇ 2500 ਲੜੀਆਂ ਕਾਂਗਰਸ ਤੋਂ ਘੱਟ ਡਰ ਲੱਗਦਾ ਸੀ ਇਹਨਾਂ ਨੂੰ ਉਹਨਾਂ ਦੇ ਪੁਲਤ 3100 ਦੇ ਕਾਗਜ਼ ਰੱਦ ਕੀਤੇ ਤੇ ਉਹ ਕੋਈ ਬਾਈਕ 100 ਲੜਿਆ ਆਪਣੇ 1100 ਬਲਕ ਸੰਧੀਆਂ ਦੇ ਕਾਗਜ਼ ਰੱਦ ਹੋਏ 1100 ਆਪ ਪਤਾ ਮਸਾ ਅਮਲਾ 1600 ਪਰ ਇੰਨੇ ਇੰਨੇ ਲੱਗੇ ਹੁਣ 1400 ਇੰਨੇ ਕਲੇ ਨੇ 1100 ਕਾਂਗਰਸਤ ਹੋਏ ਐ 1100 ਚ ਆਪਾਂ ਫਿਰ ਵੀ ਬੱਲੇ ਦਾ 400 ਕੁਸ਼ ਜਿੱਤੇ ਤੇ ਕਾਂਗਰਸਤ ਪਰਥ ਉਹ ਆਪਾਂ ਤਾਂ ਡਬਲ ਲੈ ਕੇ ਆਪਾਂ ਥੁੜੀਏ ਆਪਣਾ ਕਈ ਘੱਟਕੜ 15 ਹਲਕੇ ਜਿੱਥੇ ਨਾ ਕੋਈ ਆਪਣਾ ਬਲਾਗ ਸੰਪਤੀ ਛੱਡਿਆ ਤੇ ਨਾ ਜ਼ਿਲ੍ਹਾ ਪ੍ਰਿਚਜ ਜਿੱਤੇ ਜਮੇ ਖਾਲੀ ਕਰਦੇ ਆਪਣੇ ਹਲਕੇ ਪਰ ਫਿਰ ਵੀ ਜਿਹੜੇ ਲੜੇ ਐ ਉਹ ਨੇਰੀ ਲਿਆਦੀ ਐ ਜਿਹੜੇ ਆਪਣੇ ਕਹਿੰਦੇ ਸੀ ਕਾਲੀ ਦਲ ਖਤਮ ਕਾਲੀ ਦਲ ਖਤਮ ਹੁਣ ਡਾਰੀ ਕਾਲੀ ਦਲ ਤੋਂ ਲੱਗਦਾ ਇਹਨਾਂ ਨੂੰ ਬੋਲੇ ਸੋਨਹਿਰਾ ਬੋਲੇ ਅੱਲਾਹ ਹੁਣ ਫਿਰ ਤੋਂ ਸਵੇਰੇ ਉੱਠਦਾ ਬਾਦਲ ਸਵੇਰੇ ਸਵੇਰੇ ਉੱਠਦਾ ਰੋਟੀ ਖਾਣ ਵਾਲੇ ਬਾਦਲ ਸ਼ਾਮ ਤੱਕ ਬਾਦਲ ਸ਼ਾਮ ਰਾਤ ਹੋਣ ਲੱਗੇ ਬਾਦਲ ਦਾ ਨਾਮ ਲੈਂਦਾ ਹੋਰ ਕੋਈ ਲੈਂਦਾ ਹੀ ਨਹੀਂ ਸੁਤੇ ਬਟਰੀਆਂ ਤਾਂ ਬੈਠਾ ਬਟਾ ਆਹ ਤਾਂ ਹਾਲਾਤ ਬਣਾ ਤਿੰਨੇ ਨੇ ਤੁਸੀਂ ਦੇਖ ਲੋ ਇੱਕ ਹੋਰ ਗੱਲ ਵੱਡੀ ਦੇਖੀ ਐ ਕਿ ਆ ਜਿੰਨਾ ਮਾਲਵਾ ਹੈ ਇੱਥੇ ਕਾਂਗਰਸ ਖਤਮ ਹੋ ਗਈ ਆ ਜਿਹੜੀ 50 ਸੀਟਾਂ ਆਪਣੀਆਂ ਇੱਥੇਲੇ ਪਾਸੇਲੇ ਸਭ 그룹 ਤੋਂ ਲੱਗੇ ਅੰਦਰ ਇੱਥੇ ਲੜਾਈ ਅਕਾਲੀ ਦਲ ਵਰਸਸ ਆਪ ਰਹੀ ਹੈ ਕਾਂਗਰਸ ਤਾਂ ਬਹੁਤ ਪਿੱਛੇ ਰਹੀ ਹੈ ਜਹਾ ਆਪਾ ਜਿੱਤੇ ਆਪ ਜਿੱਤੇ ਕਾਂਗਰਸ ਜਮੇ ਪਿੱਛੇ ਥੋੜੀ ਵੀ ਦੇਖ ਲੋ ਅਜਾ ਕਿੱਡਾ ਰਾਜਾ ਰਜਾ ਕੀ ਕਹਿੰਦਾ ਸੀ ਮੈਂ ਸੀਐਮ ਬੰਨਾ ਹੈ ਤੀਜੇ ਨੰਬਰ ਤੇ ਤੀਜੇ ਨੰਬਰ ਤੇ ਅਸੀਂ ਪਿੰਡੋਂ ਵੀ ਤੀਜੇ ਤੇ ਲਿਆਉਂਦਾ ਜੀ ਵਧੀਆ ਐਂ ਤਾਂ ਮਤਲਬ ਬੀਜੇਪੀ ਨੂੰ ਥੱਲੇ ਲੈ ਜੋਗੇ ਹੈ ਕੱਲਾ ਪੰਜਾਬ ਨੂੰ ਅਕਾਲੀ ਦਲ ਅਗਵਾਈ ਕਰ ਸਕਦਾ ਹੈ ਆ ਦਿਲ ਚ ਜੋ ਦਰਦ ਅਕਾਲੀ ਦਲ ਦੇ ਨਾਲ ਕਿਸੇ ਦਾ ਨਹੀਂ ਬਹੁਤ ਦਾ ਸਾਲ ਖਰਾਬ ਕਰ ਲਿਆ ਆਪਾਂ 10 ਸਾਲ ਤਜਰਬੇ ਕਰਕੇ ਦੇਖ ਲੇ ਹੁਣ ਤਜਰਬਾ ਨਹੀਂ ਕਰਨਾ ਹੁਣ ਆਪਾਂ ਆਪਣੀ ਸਰਕਾਰ ਲਿਖੀਓ ਤੋ ਇਸ ਕਰਕੇ ਇੱਕ ਤਾਂ ਮੈਂ ਤੁਹਾਨੂੰ ਦੋ ਗੱਲਾਂ ਦੱਸਣਾ ਚਾਹਣਾ ਇੱਕ ਤਾਂ ਮਾਗੀ ਦੀ ਕਾਨਫਰੰਸ ਆ ਗਈ ਹੈ ਪਹਿਲੇ ਮਾਗੀ ਤੋਂ ਹੀ ਕੰਮ ਸ਼ੁਰੂ ਹੁੰਦਾ ਹੈ ਬਿਲਕੁਲ ਹੈ ਅਗਲੇ ਸਾਲ ਤਾਂ ਹੋਣੀ ਨਹੀਂ ਕਿਉਂਕਿ ਕੋਟ ਲੱਗ ਜਾਣਾ ਹੈ ਆ ਐਕਟੀ ਨਹੀਂ ਰੀ ਲਿਆ ਤਾ ਨਹੀਂ ਪਰ ਇੱਕ ਗੱਲ ਹੈ ਕੋਈ ਗੱਡੀਆਂ ਚਾਉਣ ਜਿਹੜੇ ਬਹਿਣਗੇ ਉੱਤੇ ਬਿਲਕੁਲ ਸਹੀ ਗੱਲ ਹੈ ਐਣੀ ਹੈ ਕਿ ਸਵਾਰੀ ਆਪਣੀ ਸਹਰ ਕਿਸੇ ਦੀ ਹੈ ਬੰਦੇ ਪੱਕੇ ਇੱਕ ਵਰਗੇ ਲੱਗੇ ਆਓ ਜਿਹੜੇ ਜਾਣਦੇ ਸਿੱਧੇ ਉੱਥੇ ਕਿਉਂਕਿ ਉਸ ਦਿਨ ਤੋਂ ਜੰਗ ਸ਼ੁਰੂ ਹੋਊਗੀ ਤੇ ਮੈਨੂੰ ਤੁਹਾਡੇ ਤੇ ਮਾਨ ਹੈ ਮੈਨੂੰ ਯਾਦ ਹੈ ਆ ਗਿੱਦੜਵਾ ਤੇ ਲੰਬੀ ਦੋ ਹਲਕੇ ਹੁੰਦੇ ਸੀ ਅਸੀਂ ਇਹਨਾਂ ਦੋਨਾਂ ਦੇ ਸਿਰ ਤੇ ਹੀ ਅਸੀਂ ਪੰਜਾਬ ਚ ਰੇਲੀਆਂ ਕਰ ਦਿੰਦੇ ਸੀ ਜੇ ਮੋਗੇ ਵੀ ਕਾਨਫਰੰਸ ਹੁੰਦੀ ਇੱਥੇ ਹੀ ਭਰ ਲੈਂਦੇ ਸੀ ਉਹਨੂੰ ਪਤਾ 10-15 ਹਜ਼ਾਰ ਬੰਦਾ ਪੱਕਾ ਆਪਣਾ ਆਏਗਾ ਹੈ ਬਾਕੀ ਭਾਵੇਂ ਆਏ ਨਾ ਐਂਦੇ ਪੱਦੇ ਤੇ ਹੈਗੀ ਹੈ ਸੋ ਉਸ ਦਿਨ ਆਪਾਂ ਕਰ ਦਣੀ ਹੈ ਦੂਜੀ ਗੱਲ ਮੈਂ ਆਪਣਾ ਦਫਤਰ ਖੋਲ ਲਿਆ ਇੱਥੇ ਆਪਾਂ WhatsApp ਇੱਕ ਗਰੁੱਪ ਬਣਾਵਾਂਗੇ ਜਿੱਥੇ ਜਿਹੜੇ ਮੇਨ ਤੁਹਾਡੇ 100 150 ਬੰਦਾ ਹੈ 200 ਬੰਦਾ ਹੈ ਉਹ ਇੱਕ ਗਰੁੱਪ ਚ ਉਹਦੇ ਵਿੱਚ ਮੈਂ ਵੀ ਹੋਊਗਾ ਜਦੋਂ ਮੈਂ ਪਿੰਡ ਆਇਆ ਤੁਹਾਡੇ ਕੋਲ ਮੈਸੇਜ ਆ ਜਾਊਗਾ ਕਿ ਮੈਂ ਬਾਦਲ ਆ ਗਿਆ ਜਾਂ ਜਿੱਥੇ ਵੀ ਹੈ ਮੇਰੇ ਪ੍ਰੋਗਰਾਮ ਉਹਦੇ ਚ ਪਈ ਜਾਣਗੇ ਕੋਈ ਸੁਨਹਿਾ ਕੋਈ ਸਮੱਸਿਆ ਹੋਏ ਇੱਕ ਤਾਂ ਇੱਥੇ ਪੁਰਿੰਦਰ ਕਿਤੇ ਇਹ ਜਿ ਡਿਊਟੀ ਲਈ ਇਹ ਫੁੱਲ ਟਾਈਮ ਤੇ ਆ ਸਾਰੀ ਲੀਡਰਸ਼ਿਪ ਦੀ ਬੇਨਤੀ ਹੈ ਤੁਹਾਡਾ ਦਫਤਰ ਹੈ ਤੁਸੀਂ ਇੱਕ ਇੱਕ ਦੋ ਦੋ ਦਿਨ ਬਣ ਕੇ ਤ ਦੋ ਬੰਦੇ ਜਰੂਰ ਬੈਠੇ ਕਰਨ ਨਾਲ ਪੱਕਾ ਇੱਕ ਤਨਮੰਦ ਹੋ ਤੇ ਵਧੀਆ ਹੁਣ ਤਾਂ ਹਿੱਟ ਲਾ ਦੀ ਬਾਅਦ ਤੇ ਏਸੀ ਉਸੀ ਕਰੀ ਪਿੰਡ ਇਕੱਲੇ ਬੈਠੇ ਹੋ ਉੱਥੇ ਵਹਜੇ ਮੇਰਾ ਮਤਲਬ ਉਥੇ ਰੌਣਕ ਲੱਗੇ ਯਾਰ ਰੌਣਕ ਕੋਈ ਕੰਮ ਹੋਏ ਕਿਸੇ ਦੀ ਹਿੰਮਤ ਨਹੀਂ ਕੋਈ ਥੋੜਾ ਕੰਮ ਰੋਕਦੇ ਸਿੱਧੀ ਗੱਲ ਕੋਈ ਕੰਮ ਹੋਏ ਜਿੰਦਾਬਾਦ ਪਰ ਮੈਨੂੰ ਇੱਕੋ ਹੀ ਮੁਸ਼ਕਲ ਹੈ ਮੈਂ ਮਹੀਨੇ 'ਚ ਇੱਕ ਜਾਂ 2 ਜਾਂ 3 ਦਿਨ ਮੈਕਸਮਮ ਇੰਤਰਾ ਦੇ ਸਕਦਾ ਕਿਉਂਕਿ ਮੈਨੂੰ ਪੂਰੇ ਪੰਜਾਬ 'ਚ ਹੁਣ ਮੈਂ ਪਿੰਡ ਪਿੰਡ ਜਾਂ ਲੱਗਿਆ ਪੂਰੇ ਪੰਜਾਬ ਦੇ ਬਹੁਤ ਹੈ ਜੀ ਬਹੁਤ ਹੈ ਜੀ ਸਿਮਲ ਅਧਕਰ ਤੁਹਾਨੂੰ ਸੰਭਾਲਣਾ ਪੈਣਾ ਕਿਉਂਕਿ ਬਹੁਤ ਵੱਡੀ جنگ ਹੈ ਮਾਝਾ ਦੋਆਬਾ ਉਧਰਲੇ ਪਾਸੇ ਸਾਡੇ ਇਧਰ ਕਿਥੇ ਕਮਜੋਥੇ ਸਾਰੇ ਲਗਾਤਾਰ ਮੇਰਾ ਕੰਮ ਚੱਲ ਪਣਾ। ਅੱਛਾ ਹੈ ਕੱਲਾ ਮੈਂ। ਤੇਰਾ ਨਾਮ ਫਾਇਦਾ। ਆਹ। ਉਹ ਜਿਹੜੇ ਸਾਡੇ ਵੱਡੇ ਵੱਡੇ ਸੀ ਉਹ ਤੇ ਛੱਡ ਗਏ। ਅੱਛਾ ਮੈਨੂੰ ਕੋਈ ਕਹ ਰਿਹਾ ਸੀ ਕੌਣ ਕਹ ਰਿਹਾ ਸੀ ਕਿ ਆਪਾਂ 2 ਵਜੇ ਇਸ ਵਾਰ ਕਹ ਰਿਹਾ ਸੀ। ਮੈਨੂੰ ਕਹਿੰਦੇ ਜੀ 2 ਵਜੇ ਤੱਕ ਆਪਾਂ ਮੇਲਾ ਖਤਮ ਕਰ ਦਈਏ ਫਿਰ ਮੈਂ ਕਹਾਂ ਜੋ ਤੇ ਪਹਿਲੀ ਹੋ ਜਾਊਗਾ। ਕਹਿੰਦੇ ਕਿਵੇਂ? ਮੈਂ ਕਿਹਾ ਜਿਹੜੇ ਟਾਈਮ ਲਾਈਨ ਵਾਲੇ ਲੀਡਰ ਸੀ ਜਿਹੜਾ ਘੰਟਾ ਘੰਡਾ ਬੋਲਦੇ ਸੀ ਉਹ ਛੱਡ ਕੇ ਚਲੇ ਗਏ। ਦੁਨ ਤੇ ਇਕੱਲਾ ਹੀ ਮੈਂ 20 25 ਮਿੰਟ ਲਾ ਕੇ ਬਸ ਬਾਕੀ ਨਹੀਂ। ਨਹੀਂ بڑے ਹੋ ਜਾਣਗੇ ਤੁਸੀਂ ਪਰਵਾਹ ਨਾ ਕਰੋਗੇ। ਬਸ ਹੁਣ ਬਹੁਤ ਨਵੇਂ ਯਾਰ ਆ। ਆਪਣੀਆਂ ਤੇ ਕਾਫੀ ਨੀਰਾ ਕਰਾਉਂਦੇ। ਮੈਂ ਕੱਲ ਫਿਰ ਸਭ ਤੋਂ ਰੀਪਲ ਹੋਈ ਨਾ। ਹਾਂ ਹਾਂ। ਤੁਸੀਂ ਤੇ ਦੇਖੋ। ਤੁਹਾਡੇ ਰੀਪਲ ਹੋ। ਕਰਾਈ? ਤੁਹਾਡੀ ਕਿ ਅਸੀਂ ਨੇੜੇ ਆ ਜਾਉਂਦੇ। ਯਾਰ ਹੁਣ ਤਾਂ ਜਿੰਨਾ ਦਿਨ ਕਲੋਜ਼ ਹੋਈ ਜਾਣਗੇ ਨਾ ਨਾ ਉਹਨਾਂ ਉਹਨਾਂ ਦੀ ਬੈਟਰੀ ਫੇਲ ਹੋਈ ਜਾਊਗੀ ਮੈਂ ਤਾਂ ਸਿੱਧੀ ਕਰਨਾ ਤੇ ਮਾਰਚ 31 ਮਾਰਚ ਬਾਅਦ ਕਿਹਦੇ ਵਸਾਖੀ ਦੇ ਬਾਅਦ ਤਾਂ ਬੈਟਰੀ ਉਹਨੇ ਜਲਦੀ ਨਹੀਂ ਫਿਰ ਆਪਣਾ ਫੁੱਲ ਫਲਾਈਟ ਕੰਮ ਹੈ ਅਲੇ ਵੀ ਫੁੱਲ ਫਲਾਈਟ ਬਟ ਤੁਸੀਂ ਪਰਵਾਹ ਨਹੀਂ ਕਰਨੀ ਐ ਜੋ ਮਰਜ਼ੀ ਹੋ ਮੇਰੀ ਜੋ ਮਰਿ ਐ ਪਾ ਤਕੜੇ ਹੋ ਕੇ ਲੱਗੋ ਅੱਜ ਮੈਨੂੰ ਕੱਲੀ ਅੱਜ ਹੁਣ ਮੁਕਸਰ ਵੀ ਮੀਟਿੰਗ ਹੈ ਉਹਦੇ ਬਾਅਦ ਫਿਰ ਮਨੋਟ ਵੀ ਹੈ ਪਰ ਜਿੱਦੋਂ ਮਰਜ਼ੀ ਆਓ ਪਿੰਡ ਆਓ ਚੰਡੀਗੜ੍ਹ ਆਓ ਕਿਤੇ ਮਰਜ਼ੀ ਆਓ ਇੱਥੇ ਦਫ਼ਤਰ ਹੈ ਤੁਹਾਨੂੰ ਕੋਈ ਆਂਚ ਨਹੀਂ ਆਉਗੀ ਥੋੜੀ ਪੂਰੀ ਡਟ ਕੇ ਤੇ ਵਧੀਆ ਸ਼ੋਰੂਮ ਚੋਂ ਕੱਢ ਕੇ ਨੰਮਾ ਕਿਧਰ ਹਲਕਾ ਮਾ ਕੇ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ